ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਦਾ, ਧੰਨ ਕਰਦਾ, ਕਿਉਂਕਿ ਜਿਹੜਾ ਜਸ਼ਨ ਹੈ, ਇਹ ਮੇਰੇ ਹਲਕੇ ਦੇ ਵਿੱਚ ਭੁੱਲਰ ਫੈਮਿਲੀ, ਸਰਦਾਰ ਜਗਜੀਤ ਭੁੱਲਰ ਐਸਜੀਪੀਸੀ ਮੈਂਬਰ, ਉਹਨਾਂ ਮੇਰਾ ਨਿੱਜੀ ਰਿਸ਼ਤਾ ਹੈ ਇਸ ਪਰਿਵਾਰ ਨਾਲ ਤੇ ਬਹੁਤ ਧੀਰਜ ਵਾਲਾ ਸਾਡਾ ਭਰਾ ਵਾ। ਅੱਜ ਆਹ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਪਿੰਡ ਵੀ ਇੱਕ ਬਹੁਤ ਵੱਡਾ ਇਕੱਠ ਕਰਕੇ, ਅੱਜ ਤਾਂ ਹੁਣ ਮੈਂਬਰ ਸਾਹਿਬ ਸਾਰੇ ਆਏ ਆ, ਉੱਥੇ ਸਾਰਾ ਪਿੰਡ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਤੋਰ ਲਿਆ। ਬਹੁਤ ਵੱਡਾ ਇਕੱਠ ਸੀ। ਮੈਂ ਜਸ਼ਨ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ ਹੈ, ਕਿ ਭਰਾ ਤੇਰੇ ਨਾਲ ਹਰ ਤਰ੍ਹਾਂ ਤੇਰੇ ਨਾਲ ਖੜ੍ਹੇ ਆ। ਜਿੱਥੇ ਵੀ ਤੈਨੂੰ ਪਾਰਟੀ ਦਾ ਜੋ ਵੀ ਤੂੰ ਡਿਵੈਲਪਮੈਂਟ ਕਰਾਉਣੀ ਹੋਊਗੀ, ਪਿੰਡ ਦਾ ਵਿਕਾਸ ਕਰਾਉਣਾ ਹੋਊਗਾ, ਹਰ ਤਰ੍ਹਾਂ ਅਸੀਂ ਹਰਮੀਤ ਸਿੰਘ ਸੰਧੂ ਜੀ ਨੂੰ ਨਾਲ ਲੈ ਕੇ ਤੇਰੇ ਪਿੰਡ ਦੀ ਤਰੱਕੀ ਵੀ ਕਰਾਵਾਂਗੇ ਤੇ ਜਿੱਥੇ ਵੀ ਤੂੰ ਆਵਾਜ਼ ਮਾਰੇਂਗਾ, ਸਾਡੀ ਸਾਰੀ ਟੀਮ ਤੇਰੇ ਨਾਲ ਹਰ ਟਾਈਮ ਖੜ੍ਹੀ ਮਿਲੂਗੀ। ਸੋ ਇੱਕ ਵਾਰੀ ਫੇਰ ਮੈਂ ਸਾਰੇ ਮੀਡੀਆ ਵਾਲੇ ਭਰਾਵਾਂ ਦਾ, ਆਪਣੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਭਰਾ ਨੂੰ ਅੱਜ ਜੁਆਇਨ ਕਰਵਾਇਆ। ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਛਾ ਜੀ, ਕਲਸੀ ਸਾਹਿਬ ਇੱਕ
ਇੱਕ ਮਿੰਟ। ਹੁਣ ਮੈਂ ਬੇਨਤੀ ਕਰਦਾ ਜੀ, ਜਿਹੜਾ ਸਾਡਾ ਨੌਜਵਾਨ ਵੀਰ ਸਰਪੰਚ ਜਸ਼ਨ, ਜਿਹੜਾ ਅੱਜ ਜਿਹਨੇ ਆਮ ਆਦਮੀ ਪਾਰਟੀ ਦਾ ਪਰਿਵਾਰ ਦੇ ਨਾਲ ਜੁੜਿਆ ਔਰ ਪਾਰਟੀ ਦਾ ਪੱਲਾ ਫੜਿਆ, ਮੈਂ ਉਹਨੂੰ ਵੀ ਬੇਨਤੀ ਕਰੂੰਗਾ ਵੀ ਕੋਈ ਆਪਣੇ ਸ਼ਬਦ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵੱਲੋਂ ਜਿਹੜੇ ਮੇਰੇ ਮੈਂਬਰ ਪੰਚਾਇਤ ਜਾਂ ਜਿਹੜੇ ਮੇਰੇ ਸਮੂਹ ਜਿਹੜੇ ਜੁੜੇ ਮੇਰੇ ਨਾਲ ਸਾਰੇ ਸੀਨੀਅਰ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਦਾ ਕਰਕੇ ਮੈਂ ਅੱਜ ਇੱਥੇ ਬੈਠਾ ਜੀ। ਉਹਨਾਂ ਨੇ ਮੈਨੂੰ ਬੜਾ ਸਪੋਰਟ ਕੀਤਾ ਜੀ ਸਾਰੀਆਂ ਚੀਜ਼ਾਂ ਨੂੰ। ਚਲੋ ਅਸੀਂ ਸਾਰਿਆਂ ਨੇ ਰਾਏ ਕੀਤੀ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ, ਤੇ ਪਰ ਉਹ ਜਿਹੜੀ ਪਾਰਟੀ ਨਾਲ ਜੁੜੇ ਆ ਉੱਧਰ ਆ ਕੇ ਅੱਗੇ ਦੀਂਹਦਾ ਹੀ ਕੱਖ ਨਹੀਂ ਜੀ, ਗਾਂਹ ਵੀ ਜੇ ਵੇਖੀਏ ਤੇ ਉਹਨਾਂ ਦੀਆਂ ਨੀਤੀਆਂ ਤੋਂ। ਫਿਰ ਅਸੀਂ ਰਾਏ ਕੀਤੀ ਕਿ ਆਪਦਾ ਵਿਕਾਸ ਕਿੱਦਾਂ ਹੋਣਾ, ਤੇ ਅਸੀਂ ਫਿਰ ਇਸ ਵੱਲ ਨੂੰ ਜੁੜੇ, ਉਹਨਾਂ ਦੇ ਕੰਮ ਦੇਖੇ ਆਮ ਆਦਮੀ ਦੇ, ਕਿ ਜਿਸ ਤਰ੍ਹਾਂ ਪਾਣੀ ਪਹੁੰਚਾਇਆ ਇਹਨਾਂ ਨੇ, ਹਰ ਸੂਇਆਂ ਦੇ ਵਿੱਚ ਪਹੁੰਚਿਆ ਨਹੀਂ, ਤੇ ਬਿਜਲੀ ਆਪਾਂ ਨੂੰ ਫ੍ਰੀ ਮਿਲੀ। ਉਹਨਾਂ ਦੇ ਬਹੁਤ ਕੰਮ ਕਾਜ ਗਰਾਊਂਡ ਤੇ ਜਾਈਏ ਤਾਂ ਆਪਾਂ ਕਹਿ ਨਹੀਂ ਸਕਦੇ ਕਿੰਨੇ ਕੁ ਆ ਜੀ। ਤੇ ਉਸ ਚੀਜ਼ ਨੂੰ ਵੇਖ ਕੇ ਹੁੰਦੇ ਤਾਂ ਕਰਕੇ ਪਾਰਟੀ ਜੁਆਇਨ ਕੀਤੀ।
ਕਲਸੀ ਸਾਹਿਬ ਜੀ।
ਮੈਂ ਧੰਨਵਾਦ ਕਰਦਾ ਕਿਉਂਕਿ ਜਸ਼ਨ ਮੈਂ ਦੇਖ ਰਿਹਾ ਸੀ, ਮੈਂ ਕਿਹਾ ਵੀ ਬੋਲਣਾ ਹੈ, ਕਹਿੰਦਾ ਵੀ ਥੋੜ੍ਹਾ ਜਿਹਾ ਨਰਵਸ ਸੀ, ਪਰ ਇਹ ਆਮ ਆਦਮੀ ਪਾਰਟੀ ਹੈ, ਤੁਹਾਡੇ ਵਰਗੇ ਨੌਜਵਾਨਾਂ ਨੂੰ ਤਗੜੇ ਕਰਦੀ ਹੈ। ਜੇ ਬੋਲਾਂਗੇ, ਕਿਤੇ ਨਾ ਕਿਤੇ ਝਾਕਾ ਮਹਿਸੂਸ ਹੁੰਦਾ, ਫਿਰ ਆਪਣੇ ਆਪ ਨਿਕਲ ਜਾਂਦਾ।
ਨਹੀਂ, ਮੌਕਾ ਦਿੱਤਾ ਹੋਣਾ।
ਬਿਲਕੁਲ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਕਲਸੀ ਸਾਹਿਬ, ਇੱਕ ਜੀ, ਇੱਕ ਸੈਕਿੰਡ। ਅੱਜ ਆਪਣੇ ਪੰਚ ਔਰ ਸਰਪੰਚ ਜੁੜ ਰਹੇ ਹਰ ਪਿੰਡਾਂ 'ਚ ਜੀ। ਤੇ ਆਪਣਾ ਕੱਦ ਵੀ ਪਾਰਟੀ ਵਧਿਆ ਇਹਦੇ ਨਾਲ, ਤੇ ਜਿਹੜੀ ਰਿਪੀਟ ਹੋਏਗੀ ਕਿ ਨਹੀਂ ਹੋਏਗੀ 27 'ਚ?
ਸਰ, ਅੱਜ ਦੇ ਨਤੀਜੇ ਤੋਂ ਆਪ ਜੀ ਨੂੰ ਕੀ ਲੱਗਦਾ ਹੈ?
ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਕੰਮ ਦੀ ਰਾਜਨੀਤੀ ਕਰਦੀ ਹੈ। ਕੰਮ ਆਪਣਾ ਰਿਪੋਰਟ ਕਾਰਡ ਲੋਕਾਂ ਕੋਲ ਲੈ ਕੇ ਜਾ ਰਹੇ। ਜਿਹਦੇ ਘਰ ਦਾ ਹੁਣ ਬੱਤੀ ਦਾ ਬਿੱਲ ਜ਼ੀਰੋ ਆਊਗਾ, ਕਿਉਂ ਨਾ ਵੋਟ ਪਾਊ ਆਮ ਆਦਮੀ ਪਾਰਟੀ ਨੂੰ? ਜਿਹਦੀ ਜ਼ਮੀਨ ਨੂੰ ਪਾਣੀ ਜਿਹੜਾ ਟੇਲਾਂ ਤੱਕ ਜਾ ਰਿਹਾ, ਕਿਉਂ ਨਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਊਗਾ? ਜਿਹੜੇ ਰਾਤ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਜਿਹੜੇ ਆਪਣੀਆਂ ਪੈਲੀਆਂ ਨੂੰ ਪਾਣੀ ਲਾਉਣ ਜਾਂਦੇ ਸੀ, ਅੱਜ ਉਹ ਦਿਨੇ ਪਾਣੀ ਲਾ ਰਹੇ ਨੇ, ਕਿਉਂ ਨਾ ਆਮ ਆਦਮੀ ਪਾਰਟੀ ਨੂੰ ਵੋਟ ਪਾਊਗਾ? ਅਸੀਂ ਕੰਮ ਦੇ ਬਿਹਾਫ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਜਿਹੜੇ ਕੰਮ ਕਹੇ ਨੇ, ਜਿਹੜੀਆਂ ਜਿਹੜੀਆਂ ਗਰੰਟੀਆਂ ਕਹੀਆਂ ਨੇ, ਸਟੈਪ ਬਾਏ ਸਟੈਪ ਉਹਨਾਂ ਨੂੰ ਪੂਰੀਆਂ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਕਿ ਜੇ ਕੰਮ ਕਰਨਾ ਹੈ ਤੇ ਆਮ ਆਦਮੀ ਪਾਰਟੀ ਨੇ ਕਰਨਾ। ਠੀਕ ਹੈ। ਮਿਸਟਰ ਲਾਲਜੀਤ ਸਿੰਘ ਭੁੱਲਰ ਜੀ, ਸਾਡੇ ਵਰਸਪ ਸਾਹਿਬ, ਸਾਡੇ ਸਰਵਨ ਸਿੰਘ ਧੁੰਦ ਸਾਹਿਬ ਐਮਐਲਏ ਸਾਹਿਬ ਔਰ ਸੁਰ ਸਿੰਘ ਸਾਹਿਬ ਔਰ ਬਤੌਰ ਸਾਡੇ ਸਾਬਾ ਧਾਰੀਵਾਲ ਤੋਂ ਜਿਹੜਾ ਬਹੁਤ ਅਣਥੱਕ ਮਿਹਨਤ ਕਰ ਰਿਹਾ ਹੈ। ਅੱਜ ਇਸ ਮੀਡੀਆ ਕਰਮਚਾਰੀਆਂ ਨੂੰ ਬੁਲਾਉਣ ਦਾ ਔਰ ਲਾਈਵ ਹੋਣ ਦਾ ਮੇਨ ਮਕਸਦ ਇਹ ਸੀ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਉਂ-ਜਿਉਂ ਇਲੈਕਸ਼ਨ ਦਾ ਦੌਰ ਨਜ਼ਰ ਆਊਗਾ, ਤਿਉਂ-ਤਿਉਂ ਜਿਹੜੀ ਆਮ ਆਦਮੀ ਪਾਰਟੀ ਦਾ ਪਰਿਵਾਰ ਔਰ ਉਹਨਾਂ ਦਾ ਕਾਫਲਾ ਜਿਹੜਾ ਵਧਦਾ ਹੋਇਆ ਨਜ਼ਰ ਆਊਗਾ। ਸੋ ਉਸੇ ਤਹਿਤ ਅੱਜ ਸਾਡੇ, ਮੈਂ ਕਹਿ ਸਕਦਾ ਵੀ ਤਰਨਤਾਰਨ ਹਲਕੇ ਦੇ ਵਿੱਚੋਂ ਪਿੰਡ ਸ਼ਿਸ਼ਰੇਵਾਲ ਤੋਂ ਜਿਹੜੇ ਅਕਾਲੀ ਦਲ ਦੇ ਮੌਜੂਦਾ ਸਰਪੰਚ ਨੇ, ਅੱਜ ਬਤੌਰ ਉਹ ਸਾਰੀ ਆਪਣੀ ਟੀਮ ਦੇ ਨਾਲ, ਆਪਣੇ ਪੰਚਾਂ, ਮੈਂਬਰ ਪੰਚਾਇਤਾਂ ਦੇ ਨਾਲ ਸਾਰਾ ਪਰਿਵਾਰ ਅੱਜ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ। ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਵਿੱਚੋਂ ਜਸ਼ਨਦੀਪ ਸਿੰਘ ਜੀ ਮੌਜੂਦਾ ਸਰਪੰਚ ਨੇ, ਪੰਚ ਅਵਤਾਰ ਸਿੰਘ ਜੀ, ਪੰਚ ਦਵਿੰਦਰ ਸਿੰਘ ਜੀ, ਪੰਚ ਪ੍ਰਗਟ ਸਿੰਘ ਜੀ, ਪੰਚ ਦਰਸ਼ਨ ਸਿੰਘ ਜੀ, ਪੰਚ ਨਰਿੰਦਰਪਾਲ ਕੌਰ ਉਹਨਾਂ ਦੇ ਪਤੀ ਆਏ ਨੇ, ਪੰਚ ਬਲਜੀਤ ਕੌਰ ਜੀ ਔਰ ਕਨਵਰ ਜਗਦੀਪ ਸਿੰਘ ਲਾਡਾ ਜੀ। ਇਹ ਸਾਰੇ ਸਮੁੱਚੀ ਟੀਮ ਜਿਹੜੀ ਪਿੰਡ ਸ਼ਿਸ਼ਰੇਵਾਲ ਤੋਂ ਅਕਾਲੀ ਦਲ ਦਾ ਪੱਲਾ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਔਰ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਕਾਫਲਾ ਜਿਹੜਾ ਦਿਨ ਪ੍ਰਤੀ ਦਿਨ ਤੁਹਾਡੇ ਸਾਹਮਣੇ ਵਾਧਾ ਨਜ਼ਰ ਆਉਂਦਾ ਹੋਇਆ ਜ਼ਰੂਰ ਆਊਗਾ। ਔਰ ਆਉਣ ਵਾਲਾ ਸਮਾਂ, ਕਿਉਂਕਿ ਅਸੀਂ ਹਮੇਸ਼ਾ ਜਦੋਂ ਵੀ ਗੱਲ ਕੀਤੀ ਹੈ ਉਦੋਂ ਕੰਮ ਦੀ ਰਾਜਨੀਤੀ ਕੀਤੀ ਹੈ। ਨਾ ਤੇ ਅਸੀਂ ਕਿਸੇ ਤੇ ਬਲੇਮ ਲਾਉਣ ਦੀ ਰਾਜਨੀਤੀ ਕਰਦੇ ਹਾਂ, ਨਾ ਅਸੀਂ ਕਿਸੇ ਨੂੰ ਭੰਡਣ ਦੀ ਰਾਜਨੀਤੀ ਕਰਦੇ ਹਾਂ। ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾਂਦੇ ਹਾਂ ਔਰ ਲੋਕਾਂ ਨੂੰ ਪੁੱਛਦੇ ਹਾਂ ਵੀ ਜੇ ਇਹ ਕੰਮ ਕੀਤੇ ਆ ਤੇ ਦੱਸੋ। ਔਰ ਲੋਕ ਭਲੀ ਭਾਂਤ ਦੋਵੇਂ ਬਾਹਾਂ ਖੋਲ੍ਹ ਕੇ ਸਾਡਾ ਜੀ ਆਇਆਂ ਕਹਿ ਰਹੇ ਨੇ ਔਰ ਪਾਰਟੀ ਦੇ ਨਾਲ ਚੜ੍ਹਦੀ ਕਲਾ ਨਾਲ ਚੱਲ ਰਹੇ ਨੇ ਜੀ। ਉਹਦੇ ਨਾਲ ਨਾਲ ਮੈਂ ਹੁਣ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਪਹਿਲਾਂ ਤੇ ਸਰਪੰਚ ਸਾਹਿਬ ਨੂੰ ਜੁਆਇਨ ਕਰਾਇਆ ਜਾਵੇ, ਉਹਨਾਂ ਦੀ ਸਾਰੀ ਟੀਮ ਨੂੰ ਜੁਆਇਨ ਕਰਾਇਆ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਅੱਗੇ ਪੇਸ਼ ਕਰੋ। ਪਹਿਲਾਂ ਜੁਆਇਨ।
ਆਓ ਪ੍ਰਧਾਨ ਜੀ।
ਮੈਂਬਰ ਤੋਂ ਮਗਰ ਵੀ।
ਆਓ ਜੀ ਪਿੱਛੇ। ਬਹੁਤ ਬਹੁਤ ਧੰਨਵਾਦ ਮੇਰੇ ਭਰਾ ਸਰਪੰਚ ਜਸ਼ਨਦੀਪ ਸਿੰਘ ਦਾ ਤੇ ਇਹਨਾਂ ਦੇ ਜਿੰਨੇ ਵੀ ਸਾਥੀ, ਸਮੁੱਚੀ ਪੰਚਾਇਤ, ਹੋਰ ਵੀ ਇਹਨਾਂ ਦੇ ਪਿੰਡ ਤੋਂ ਵੀ ਜਿਹੜੇ ਇਹਨਾਂ ਦੇ ਮੋਹਤਬਰ ਸੱਜਣ ਨੇ, ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਜੁਆਇਨ ਕੀਤਾ ਆ। ਤੇ ਮੈਂ ਆਪਦੇ ਭਰਾ ਜਸ਼ਨਦੀਪ ਸਿੰਘ ਨੂੰ ਇਹ ਵਿਸ਼ਵਾਸ ਦਿਵਾਉਣਾ ਪਾਰਟੀ ਵੱਲੋਂ, ਇਹਨਾਂ ਦਾ ਪਾਰਟੀ ਦੇ ਵਿੱਚ ਮਾਣ ਸਨਮਾਨ, ਇਹਨਾਂ ਦੇ ਕੰਮਕਾਰ ਤੇ ਪਾਰਟੀ ਦੀ ਇਹ ਚੜ੍ਹਦੀ ਕਲਾ ਲਈ ਕੰਮ ਕਰਨ, ਕਿਸੇ ਗੱਲੋਂ ਇਹਨਾਂ ਨੂੰ ਕੋਈ ਵੀ ਪਰੇਸ਼ਾਨੀ, ਕੋਈ ਸ਼ਿਕਾਇਤ ਨਹੀਂ ਆਉਣ ਦਿੱਤੀ ਜਾਊਗੀ। ਤੇ ਵੇਖੋ, ਹਮੇਸ਼ਾ ਪਿਆਰ ਨਾਲ ਲੋਕ ਨਾਲ ਚੱਲਦੇ ਆ। ਜੇ ਆਪਾਂ ਕਹੀਏ ਨਾ ਵੀ ਦਬਕਿਆਂ ਦੀ, ਭੰਡਣ ਦੀ, ਧਮਕੀਆਂ ਦੇਣ ਦੀ ਰਾਜਨੀਤੀ ਕਰੀਏ ਤੇ ਕੋਈ ਗੁੱਸੇ ਨਾਲ, ਕੋਈ ਕਿਸੇ ਨੂੰ ਧਮਕੀ ਦੇ ਕੇ ਜਾਂ ਕਿਸੇ ਨੂੰ ਕਵੇ ਵੀ ਮੈਂ ਦਬਾ ਕੇ ਨਾਲ ਤੋਰ ਲੂੰਗਾ, ਇਦਾਂ ਕੋਈ ਨਹੀਂ ਤੁਰਦਾ ਹੁੰਦਾ। ਜੇ ਪਿਆਰ ਦੀਆਂ ਤੰਦਾਂ ਨਾਲ ਬੰਨ੍ਹ ਲਈਏ ਨਾ, ਤਾਂ ਭਾਵੇਂ ਸਾਰਾ ਦਿਨ ਬੰਦੇ ਨੂੰ ਧੁੱਪੇ ਖਿਲਾਰ ਛੱਡੀਏ, ਉਹ ਪਿਆਰ ਨਾਲ ਖੜਾ ਰਹੂਗਾ। ਤੇ ਜੇ ਕਹੀਏ ਵੀ ਆਪਾਂ ਕਿਸੇ ਨੂੰ ਦਬਾ ਕੇ ਨਾਲ ਤੋਰ ਲਈਏ, ਦਬ ਕੇ ਕੋਈ ਨਹੀਂ ਤੁਰਨ ਵਾਲਾ। ਇਹ ਪੰਜਾਬ ਦੇ ਲੋਕ ਜਿਹੜੇ ਆ ਪਿਆਰ ਦੇ ਭੁੱਖੇ ਨੇ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਿਆਰ ਦੀ, ਸਦਭਾਵਨਾ ਦੀ ਤੇ ਲੋਕਾਂ ਦੀ ਭਾਈਚਾਰਕ ਸਾਂਝ ਦੀ ਜਿਹੜੀ ਆ ਉਹ ਰਾਜਨੀਤੀ ਸ਼ੁਰੂ ਕੀਤੀ ਆ। ਪਰਚਾਚਾਰੀ ਦਾ ਸਿਸਟਮ ਬੰਦ ਕਰਤਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਭਾਵੇਂ ਇਹ ਮੇਰਾ ਭਰਾ ਅਕਾਲੀ ਦਲ ਵੱਲੋਂ ਸਰਪੰਚ ਬਣਿਆ, ਇਹ ਆਪ ਖੁਦ ਦੱਸਦੇ ਆ ਵੀ ਅਸੀਂ ਜਦੋਂ ਪੇਪਰ ਨੋਮੀਨੇਸ਼ਨ ਭਰਨ ਲਈ ਗਏ ਆ ਕੋਰਟ ਦੇ ਵਿੱਚ, ਐਸਡੀਐਮ ਦਫ਼ਤਰ, ਕਿਸੇ ਨੇ ਸਾਨੂੰ ਰੋਕਿਆ ਨਹੀਂ, ਟੋਕਿਆ ਨਹੀਂ, ਨਾ ਕੋਈ ਨੇ ਸਾਡੇ ਪੇਪਰ ਛੇੜੇ। ਵੀ ਅਸੀਂ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਕਰਕੇ, ਚੰਗੇ ਕੰਮਾਂ ਕਰਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ। ਲੋਕ ਪਿਆਰ ਦੇ ਭੁੱਖੇ ਆ, ਪਿਆਰ ਨੂੰ ਲੋਕ ਸਲਾਮਾਂ ਕਰਦੇ ਆ। ਤੇ ਜਿਹੜੇ ਕੰਮ ਇਹਨਾਂ ਨੇ ਇਹ ਵੀ ਨਾਲ ਕਿਹਾ ਵੀ ਅਸੀਂ ਸਰਪੰਚ ਬਣੇ ਹਾਂ ਪਿੰਡ ਦੀ ਸੇਵਾ ਕਰਨ ਲਈ, ਤੇ ਅਸੀਂ ਇਹ ਵੇਖਿਆ ਵੀ ਆਮ ਆਦਮੀ ਪਾਰਟੀ ਆ, ਉਹ ਲੋਕਾਂ ਦੇ ਕੰਮ ਕਰਦੀ ਪਈ ਆ, ਚੰਗੇ ਸਕੂਲ ਬਣਾਉਂਦੀ ਪਈ ਆ, ਸਕੂਲ ਆਫ ਐਮੀਨੈਂਸ ਬਣਦੇ ਪਏ ਆ, ਬੱਚਿਆਂ ਨੂੰ ਪੜ੍ਹਾਈ ਫ੍ਰੀ ਦਿੰਦੀ ਪਈ ਆ ਆਮ ਆਦਮੀ ਪਾਰਟੀ। 56,000 ਤੋਂ ਵੱਧ ਨੌਕਰੀਆਂ ਜਿਹੜੀਆਂ ਕਿ ਮੈਰਿਟ ਦੇ ਆਧਾਰ ਤੇ ਭਰਤੀ ਕੀਤੀ ਗਈ ਆ। ਇਹਨਾਂ ਨੇ ਆਪ ਦੱਸਿਆ ਵੀ ਸਾਡੇ ਨਾਲ ਦੇ ਪਿੰਡਾਂ ਦੇ ਵਿੱਚੋਂ ਗਰੀਬ ਘਰਾਂ ਦੇ, ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਨੌਕਰੀਆਂ ਤੇ ਲੱਗੇ ਆ। ਅਸੀਂ ਉਹਨਾਂ ਚੀਜ਼ਾਂ ਨੂੰ ਵੇਖ ਕੇ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ, ਉਹਨਾਂ ਚੀਜ਼ਾਂ ਨੂੰ ਵੇਖ ਕੇ ਅਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਤੇ ਵੇਖੋ, ਵਿਰੋਧੀਆਂ ਦਾ ਕੰਮ ਆ, ਉਹਨਾਂ ਕੋਲ ਕੋਈ ਮੁੱਦੇ ਦੀ ਗੱਲ ਨਹੀਂ ਹੈਗੀ, ਉਹਨਾਂ ਕੋਲ ਸਿਰਫ ਗੱਲ ਆ ਕਿਸੇ ਨੂੰ ਭੰਡਣਾ, ਕਿਸੇ ਨੂੰ ਸਾਜ਼ਿਸ਼ ਪਾ ਕੇ ਛੱਡਣਾ। ਪਰ ਲੋਕ ਬੜੇ ਸਿਆਣੇ ਆ,
ਜੇ ਆਪਾਂ ਗੱਲ ਕਰੀਏ ਸਾਡੀ ਤਰਨਤਾਰਨ ਵਿਧਾਨ ਸਭਾ ਦੀ, ਪੂਰੇ ਪੰਜਾਬ ਦੀ, ਇਹ ਸਾਡਾ ਏਰੀਆ ਜਿਹੜਾ ਪੂਰਾ ਪੰਜਾਬ ਇਹ ਪੰਥਕ ਆ, ਕਿਉਂਕਿ ਲੋਕ ਸਵਾਲ ਕਰਦੇ ਆ ਵੀ ਪੰਥਕ ਰਾਜਨੀਤੀ, ਪੰਥਕ ਆ, ਪਰ ਪੰਥਕ ਲੋਕ ਇਹੋ ਚਾਹੁੰਦੇ ਆ ਵੀ ਵਿਕਾਸ ਹੋਵੇ, ਕੰਮ ਹੋਣ, ਡਿਵੈਲਪਮੈਂਟ ਹੋਵੇ, ਸਕੂਲ ਚੰਗੇ ਬਣਨ, ਹਸਪੀਟਲ ਚੰਗੇ ਬਣਨ, ਲੋਕਾਂ ਦਾ ਇਲਾਜ ਫ੍ਰੀ ਦੇ ਵਿੱਚ ਹੋਵੇ। ਇਹ ਪੰਥਕ ਲੋਕਾਂ ਦੀ ਸੋਚ ਆ, ਇਹ ਆਮ ਆਦਮੀ ਪਾਰਟੀ ਕਰ ਰਹੀ ਆ। ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੀ ਪੰਥਕ ਆ। ਲੋਕ ਧੜਾ ਧੜ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਹੇ ਆ। ਜਿਹੜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ 15 ਕੁ ਦਿਨ ਰਹਿ ਗਏ ਆ, ਇਲੈਕਸ਼ਨ ਜ਼ੋਰ ਫੜਦੀ ਜਾਂਦੀ ਪਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ ਜਾਂ ਹੋਰ ਜਿਹੜੇ ਹੋਰ ਪਾਰਟੀਆਂ ਨੇ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਥੀ ਆ, ਕਿਉਂਕਿ ਰਾਬਤਾ ਕਰ ਰਹੇ ਆ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਐਮਐਲਏ ਸਾਹਿਬਾਨਾਂ ਨਾਲ, ਸਾਡੇ ਮੰਤਰੀ ਸਾਹਿਬਾਨਾਂ ਨਾਲ, ਸਾਡੇ ਵਰਕਰਾਂ ਨਾਲ, ਜਿਹੜੇ ਆਗੂ ਨੇ ਉਹ ਰਾਬਤਾ ਕਰ ਰਹੇ ਆ ਵੀ ਸਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਓ। ਅਸੀਂ ਹਰਮੀਤ ਸਿੰਘ ਸੰਧੂ ਦੀ ਕੰਪੇਨ ਦੇ ਵਿੱਚ ਅੱਗੇ ਲੱਗ ਕੇ ਚੱਲਣਾ ਵਾ। ਆਉਣ ਵਾਲੇ ਦਿਨਾਂ 'ਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਵਰਕਰ ਜੁਆਇਨ ਕਰਨਗੇ। ਜਿਵੇਂ ਜਿਵੇਂ ਇਲੈਕਸ਼ਨ ਲਾਗੇ ਆਊਗੀ, ਉਵੇਂ ਉਵੇਂ ਆਮ ਆਦਮੀ ਪਾਰਟੀ ਦਾ ਕਾਫਲਾ ਵਧੂਗਾ, ਉਵੇਂ ਉਵੇਂ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਦੇ ਉੱਤੇ ਮੋਹਰ ਲੱਗੂਗੀ। ਇਹ ਸੀਟ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਵੱਡੀ ਲੀਡ ਨਾਲ ਇਹ ਸਾਡੇ ਸਾਰੇ ਭੈਣ ਭਰਾ ਜਿਤਾ ਕੇ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ। ਮੈਂ ਹੁਣ ਬੇਨਤੀ ਕਰੂੰਗਾ, ਮੇਰੇ ਵੱਡੇ ਭਰਾ ਨੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚਰਨ ਸਿੰਘ ਜੀ ਬਰਸਟ ਸਾਹਿਬ, ਹਰਚਰਨ ਸਿੰਘ ਜੀ ਬਰਸਟ ਸਾਹਿਬ, ਉਹ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣਗੇ।
ਧੰਨਵਾਦ ਭੁੱਲਰ ਸਾਹਿਬ। ਮੇਰੇ ਤੋਂ ਪਹਿਲਾਂ ਸ਼ੈਰੀ ਕਲਸੀ ਜੀ, ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ, ਉਹਨਾਂ ਨੇ ਬੜੇ ਵਿਸਥਾਰ ਦੇ ਨਾਲ, ਭੁੱਲਰ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਤੁਹਾਡੇ ਨਾਲ ਸਾਰੀ ਗੱਲਬਾਤ ਕੀਤੀ ਹੈ। ਗੱਲ ਬਿਲਕੁਲ ਠੀਕ ਹੈ, ਇਹ ਹਲਕਾ ਪੰਥਕ ਹੈ। ਪੰਥ ਦੀ ਇੱਕੋ ਸੋਚ ਹੈ, ਸਰਬੱਤ ਦਾ ਭਲਾ। ਜਿਹੜਾ ਆਮ ਆਦਮੀ ਪਾਰਟੀ ਦਾ ਸਭ ਤੋਂ ਮੁੱਢਲਾ ਕੰਮ ਹੀ ਸਰਬੱਤ ਦਾ ਭਲਾ ਹੈ। ਤੁਸੀਂ ਵੇਖਿਆ ਪਿਛਲੇ ਸਮੇਂ 'ਚ ਜੇ 600 ਯੂਨਿਟ ਬਿਜਲੀ ਮਾਫ ਕੀਤੀ ਹੈ ਤਾਂ ਸਾਰੇ ਲੋਕਾਂ ਵਾਸਤੇ ਕੀਤੀ ਹੈ, ਨਾ ਕਿ ਕਿਸੇ ਇੱਕ ਭਾਈਚਾਰੇ ਵਾਸਤੇ। ਔਰ ਹੋਰ ਵੀ ਜੋ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ, ਵਧੀਆ ਸਕੂਲ ਬਣ ਰਹੇ ਨੇ, ਭੁੱਲਰ ਸਾਹਿਬ ਜਿਵੇਂ ਦੱਸ ਰਹੇ ਨੇ, ਉਹ ਸਾਰੇ ਸਾਰੇ ਲੋਕਾਂ ਵਾਸਤੇ, ਸਾਰੇ ਗਰੀਬ ਪਰਿਵਾਰਾਂ ਵਾਸਤੇ ਬਣ ਰਹੇ ਨੇ। ਮੁਹੱਲਾ ਕਲੀਨਿਕ ਬਣ ਰਹੇ ਨੇ, ਸਾਰਿਆਂ ਵਾਸਤੇ ਬਣ ਰਹੇ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਤੁਹਾਡੀ ਜਿਹੜੀ ਧਰਮ ਯਾਤਰਾ ਸ਼ੁਰੂ ਕਰਨ ਜਾ ਰਹੇ ਆ, ਉਹ ਸਾਰਿਆਂ ਵਾਸਤੇ ਕਰਨ ਜਾ ਰਹੀ ਹੈ ਸਰਕਾਰ। ਔਰ ਸਰਦਾਰ ਭਗਵੰਤ ਸਿੰਘ ਮਾਨ ਜਿਸ ਢੰਗ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਸਾਰੇ ਕੰਮਾਂ ਨੂੰ ਤਰਜੀਹ ਦੇ ਰਹੇ ਨੇ। ਅੱਜ ਜੇ ਪਾਣੀ ਟੇਲਾਂ ਤੱਕ ਪਹੁੰਚਿਆ ਹੈ, ਉਹ ਸਾਰੇ ਲੋਕਾਂ ਵਾਸਤੇ ਪਹੁੰਚਿਆ, ਨਾ ਕਿ ਕਿਸੇ ਆਮ ਆਦਮੀ ਵਾਸਤੇ ਜਾਂ ਅਕਾਲੀਆਂ ਵਾਸਤੇ ਜਾਂ ਕਾਂਗਰਸ ਵਾਸਤੇ। ਔਰ ਇਹੀ ਕਾਰਨ ਹੈ ਅੱਜ ਸਰਦਾਰ ਜਸ਼ਨਦੀਪ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ, ਸਾਰੇ ਪੰਚ ਸਾਹਿਬਾਨ ਇੱਥੇ ਆਮ ਆਦਮੀ 'ਚ ਸ਼ਾਮਲ ਹੋਏ ਨੇ।
ਅਸੀਂ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਭੁੱਲਰ ਸਾਹਿਬ ਨੇ ਵਿਸ਼ਵਾਸ ਦਿਵਾਇਆ, ਮੈਂ ਵੀ ਬਤੌਰ ਜਨਰਲ ਸੈਕਟਰੀ ਪਾਰਟੀ ਦਾ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਤੁਹਾਡਾ ਪਰਿਵਾਰ ਹੈ। ਇੱਥੇ ਸਭ ਦੀ ਗੱਲਬਾਤ ਪਰਿਵਾਰਕ ਤਰੀਕੇ ਨਾਲ ਸੁਣੀ ਜਾਂਦੀ ਹੈ। ਕੋਈ ਕਿਸੇ ਨਾਲ ਵਿਰੋਧ ਨਹੀਂ ਕੀਤਾ ਜਾਂਦਾ, ਕਿਸੇ ਬੰਦੇ ਨਾਲ ਨਫ਼ਰਤ ਨਹੀਂ ਕੀਤੀ ਜਾਂਦੀ ਔਰ ਜੋ ਅਸਲੀ ਪੰਥਕ ਸੋਚ ਹੈ, ਸਰਬੱਤ ਦਾ ਭਲਾ, ਉਹਨੂੰ ਮੁੱਖ ਰੱਖ ਕੇ ਪਾਰਟੀ ਕੰਮ ਕਰਦੀ ਹੈ। ਔਰ ਆਉਣ ਵਾਲੇ ਦਿਨਾਂ ਵਿੱਚ, ਜਿਵੇਂ ਭੁੱਲਰ ਸਾਹਿਬ ਨੇ ਦੱਸਿਆ, ਬਹੁਤ ਸਾਰੇ ਲੋਕ, ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ ਔਰ ਆਮ ਆਦਮੀ ਪਾਰਟੀ ਇਸ ਸੀਟ ਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਜੋ ਪੰਥਕ ਸੋਚ ਆ, ਉਹਦੇ ਤੇ ਪਹਿਰਾ ਦਊਗੀ, ਸਰਬੱਤ ਦੇ ਭਲੇ ਦੀ ਗੱਲ ਕਰੂਗੀ। ਮੈਂ ਇੱਕ ਵਾਰ ਫੇਰ ਸਾਰੇ ਸਾਥੀਆਂ ਦਾ, ਜੋ ਸਾਡੇ ਪਰਿਵਾਰ ਦਾ ਅੱਜ ਮੈਂਬਰ ਬਣੇ ਨੇ, ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦੀ ਕਾਬਲੀਅਤ ਜੋ ਹੈ, ਉਹਦੇ ਮੁਤਾਬਕ ਇਹਨਾਂ ਨੂੰ ਪਾਰਟੀ ਦੇ ਵਿੱਚ ਵੀ, ਸਰਕਾਰ ਦੇ ਵਿੱਚ ਵੀ ਪੂਰਾ ਮਾਨ ਸਨਮਾਨ ਦਿੱਤਾ ਜਾਊਗਾ ਔਰ ਪਿੰਡ ਦੇ ਵਿਕਾਸ ਦੇ ਜਿੰਨੇ ਵੀ ਕੰਮ ਨੇ, ਭਾਵੇਂ ਕੋਈ ਸੜਕਾਂ ਬਣਾਉਣੀਆਂ ਨੇ, ਕੋਈ ਹੋਰ ਏਰੀਏ ਦਾ ਕੰਮ ਹੈ, ਜੋ ਸਰਪੰਚ ਸਾਹਿਬ ਸਰਦਾਰ ਜਸ਼ਨਦੀਪ ਸਿੰਘ ਜੀ ਕਹਿਣਗੇ, ਅਸੀਂ ਮੂਹਰੇ ਲਾ ਕੇ ਉਹ ਸਾਰੇ ਕੰਮ ਕਰਾਵਾਂਗੇ। ਸਾਡੀ ਪਾਰਟੀ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜੋ ਵੀ ਲੋਕ ਪਾਰਟੀ ਨਾਲ ਜਿਸ ਆਸ਼ਾ ਨਾਲ ਜੁੜਦੇ ਨੇ, ਇਹ ਆਸ਼ਾ ਲੈ ਕੇ ਜੁੜੇ ਨੇ ਕਿ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਹੈ। ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਖਾਸ ਤੌਰ ਤੇ ਸਵਰਨ ਧੁੰਨ ਜੀ, ਸਾਡੇ ਸੁਰ ਸਿੰਘ, ਜਸਵੀਰ ਸਿੰਘ ਜੀ, ਸਾਰੇ ਸਾਥੀ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇੱਕ ਵਾਰ ਫੇਰ ਮੈਂ ਸਰਪੰਚ ਸਾਹਿਬ ਦਾ ਔਰ ਸਾਰੇ ਮੈਂਬਰ ਸਾਹਿਬਾਨ ਦਾ ਸਵਾਗਤ ਕਰਦਾ, ਧੰਨਵਾਦ ਕਰਦਾ।